ਕਾਫੀ ਢੇਰਾ ਹੋ ਚੱਲਿਆ ਹੈਗਾ ਤੇ ਤੁਹਾਡੇ ਕੋਲੋਂ ਲੱਗਾ ਲਾਇਆ ਇੱਕ ਅੱਗੇ ਕੀਤੀ ਜਾ ਰਹੀ ਹੈ ਅੰਦਰ ਬਰਜਾਉਣੀ ਤੇ ਹਰਾਂ ਦਾ ਸੀਜ਼ਨ ਆ ਰਿਹਾ ਜੀ ਮਨਜੋਗ ਐਸਐਸਬੀ ਸਾਹਿਬ ਵੱਲੋਂ ਜੋ ਵਸ ਦਿੱਤਾ ਸਾਨੂੰ ਜਾਰੀ ਕੀਤੀ ਗਈਆਂ ਤੇ ਸਾਰੀ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹਦੇ ਮੂੰਹ ਬੰਨੇ ਵਗੈਰਾ ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕੀ ਮੈਸੇਜ ਕੀ ਦਰ ਹੈ ਜੀ ਕਿੰਨੇ ਮੈਸੇਜ ਤਾਂ ਇਹੀ ਹੈ ਸ਼ਹਿਰ ਚੋਂ ਜੋ ਮਾੜੇ ਆਨਸਰ ਉਹ ਕੱਢੇ ਜਾਣ ਇਸ ਤਰ੍ਹਾਂ ਦੀ ਚੈਕਿੰਗ ਦਾ ਪ੍ਰਬੰਧ ਕੀਤਾ ਪਾਇਆ ਗਿਆ ਜੀ ਆਉਣ ਵਾਲੇ ਸਮੇਂ 'ਚ ਜੋ ਆਪਣੇ ਤਿਉਹਾਰ ਆ ਰਹੇ ਆ ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣ ਸਰਕਟਰ ਕਾਫੀ ਡੇੜਾ ਹੋ ਚੱਲਿਆ ਹੈਗਾ ਤੇ ਤੁਹਾਡੇ ਵੱਲੋਂ ਲਗਾ ਲਾਇਆ ਕਿ ਜੀ ਚੱਕੀ ਚੱਲੀ ਜਾ ਰਹੀ ਹੈ ਹੁਣ ਜੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ ਮਨਜੋਗ ਐਸਐਸਬੀ ਸਾਹਿਬ ਵੱਲੋਂ ਜੋ ਹਦਦਾਂ ਨੂੰ ਜਾਰੀ ਕੀਤੀ ਗਈਆਂ ਤੇ ਸਾਰੇ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹੜੇ ਮੂੰਹ ਬੰਨਿਆ ਵਗੈਰਾ ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕੀ ਮੈਸੇਜ ਕੀ ਦਰ ਹੈ ਜੀ ਕਿੰਨੇ ਮੈਸੇਜ ਤਾਂ ਇਹੀ ਹੈ ਸ਼ਹਿਰ ਚੋਂ ਜੋ ਮਾੜੇ ਆਨਸਰ ਆ ਉਹ ਕੱਢੇ ਜਾਣ ਜੀ ਕਿਸ ਤਰ੍ਹਾਂ ਦੀ ਚੈਕਿੰਗ ਦਾ ਪ੍ਰਬੰਧ ਕੀਤਾ ਪਾਇਆ ਗਿਆ ਜੀ ਆਉਣ ਵਾਲੇ ਸਮੇਂ ਚ ਜੋ ਆਪਣੇ ਤਿਉਹਾਰ ਆ ਰਹੇ ਆ ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣ ਸਟ੍ਰਕਚਰ ਕਾਫੀ ਢੇਰਾ ਹੋ ਚੱਲਿਆ ਹੈਗਾ ਤੇ ਤੁਹਾਡੇ ਵੱਲੋਂ ਲਗਾ ਲਾਇਆ ਚੈਕਿੰਗ ਕੀਤੀ ਜਾ ਰਹੀ ਹੈ ਅੰਦਰ ਬਰਦੀ ਮੋਨਿਟਰ ਹਰਾਂ ਦਾ ਸੀਜ਼ਨ ਆ ਰਿਹਾ ਜੀ ਮਨਜੋਗ ਐਸਐਸਬੀ ਸਾਹਿਬ ਵੱਲੋਂ ਜੋ ਹਦਾਇਤਾਂ ਸਾਨੂੰ ਜਾਰੀ ਕੀਤੀ ਗਈਆਂ ਤੇ ਸਾਰੀ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹੜੇ ਮੂੰਹ ਬੰਨੇ ਵਗੈਰਾ ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕੀ ਮੈਸੇਜ ਕੀ ਦਰ ਹੈ ਜੀ ਕਿੰਨੇ ਮੈਸੇਜ ਤਾਂ ਇਹੀ ਹੈ ਸ਼ਹਿਰ ਚੋਂ ਜੋ ਮਾੜੇ ਆਨਸਰ ਉਹ ਕੱਢੇ ਜਾਣ ਜੀ ਇਸ ਤਰ੍ਹਾਂ ਦੀ ਚੈਕਿੰਗ ਬਾਬੇ ਅੱਜ ਤੋਂ ਚਲਾਇਆ ਗਿਆ ਜੀ ਆਉਣ ਵਾਲੇ ਸਮੇਂ ਚ ਜੋ ਆਪਣੇ ਤਿਉਹਾਰ ਆ ਰਹੇ ਆ ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣ ਪਟਵਾਰਕਰ ਕਾਫੀ ਢੇੜਾ ਹੋ ਚੱਲਿਆ ਹੈਗਾ ਤੇ ਤੁਹਾਡੇ ਕੋਲੋਂ ਲੱਗਾ ਲਾਇਆ ਕਿ ਅੱਜ ਵੀ ਚੱਲੀ ਹੈ ਅੰਦਰ ਬਰਜ਼ਾ ਹੁਣ ਜੀ ਤਿਹਾਰਾਂ ਦਾ ਸੀਜ਼ਨ ਆ ਰਿਹਾ ਜੀ ਮਨਜੋਗ ਐਸਐਸਪੀ ਸਾਹਿਬ ਵੱਲੋਂ ਜੋ ਹਦਦਾਂ ਨੂੰ ਜਾਰੀ ਕੀਤੀ ਗਈਆਂ ਤੇ ਸਾਰੀ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹੜੇ ਮੂੰਹ ਬੰਨੇ ਵਗੈਰਾ ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕੀ ਮੈਸੇਜ ਕੀ ਦਰ ਹੈ ਜਿੱਕਨੇ ਮੈਸੇਜ ਤਾਂ ਇਹੀ ਹੈ ਜਿ ਸ਼ਹਿਰ ਚੋਂ ਜੋ ਮਾੜੇ ਆਨਸਰ ਉਹ ਕੱਢੇ ਜਾਣ ਇਸ ਤਰ੍ਹਾਂ ਦੀ ਚੈਕਿੰਗ ਦਾ ਪ੍ਰਬੰਧ ਕੀਤਾ ਪਾਇਆ ਗਿਆ ਜੀ ਆਉਣ ਵਾਲੇ ਸਮੇਂ 'ਚ ਜੋ ਆਪਣੇ ਤਿਉਹਾਰ ਆ ਰਹੇ ਆ ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣ ਸਰਕਟਰ ਕਾਫੀ ਢੇੜਾ ਹੋ ਚੱਲਿਆ ਹੈਗਾ ਔਰ ਤੁਹਾਡੇ ਵੱਲੋਂ ਲਗਾ ਲਾਇਆ ਕਿ ਜੀ ਚੱਕੀ ਚੱਲੀ ਹੈ ਅੰਦਰੋਂ ਹੁਣ ਜੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ ਮਨਜੋਗ ਐਸਐਸਬੀ ਸਾਹਿਬ ਵੱਲੋਂ ਜੋ ਹਦਦਾਂ ਨੂੰ ਜਾਰੀ ਕੀਤੀ ਗਈਆਂ ਤੇ ਸਾਰੇ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹੜੇ ਮੂੰਹ ਬੰਨਿਆ ਵਗੈਰਾ ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕੀ ਮੈਸੇਜ ਕੀ ਦਰ ਹੈ ਜੀ ਕਿੰਨੇ ਮੈਸੇਜ ਤਾਂ ਇਹੀ ਹੈ ਜੇ ਸ਼ਹਿਰ ਚੋਂ ਜੋ ਮਾੜੇ ਆਨਸਰ ਆ ਉਹ ਕੱਢੇ ਜਾਣ ਜੀ ਕਿਸ ਤਰ੍ਹਾਂ ਦੀ ਚੈਕਿੰਗ ਦਾ ਪ੍ਰਬੰਧ ਕੀਤਾ ਪਤਾ ਚਲਾਇਆ ਗਿਆ ਜੀ ਆਉਣ ਵਾਲੇ ਸਮੇਂ ਚ ਜੋ ਆਪਣੇ ਤਿਉਹਾਰ ਆ ਰਹੇ ਆ ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣਗੇ ਅਕਸਰ ਕਾਫੀ ਡੇੜਾ ਹੋ ਚੱਲਿਆ ਹੈਗਾ ਤੇ ਤੁਹਾਡੇ ਕੋਲੋਂ ਲੱਗਾ ਲਾਇਆ ਕਿ ਜੀ ਜਾਰੀ ਹੈ ਅੰਦਰੋਂ ਹੁਣ ਜੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ ਮਨਜੋਗ ਐਸਐਸਪੀ ਸਾਹਿਬ ਵੱਲੋਂ ਜੋ ਹਦਦਾਂ ਨੂੰ ਜਾਰੀ ਕੀਤੀ ਗਈਆਂ ਤੇ ਇਹ ਸਾਰੇ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹਦੇ ਮੂੰਹ ਬੰਨੇ ਵਗੈਰਾ ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕੀ ਮੈਸੇਜ ਕੀ ਦਰ ਹੈ ਜਿ ਕਿੰਨੇ ਮੈਸੇਜ ਤਾਂ ਇਹੀ ਹੈ ਸ਼ਹਿਰ ਚੋਂ ਜੋ ਮਾੜੇ ਆਨਸਰ ਆ ਉਹ ਕੱਢੇ ਜਾਣ ਕਿਸ ਤਰ੍ਹਾਂ ਦੀ ਚੈਕਿੰਗ ਦਾ ਪ੍ਰਬੰਧ ਕੀਤਾ ਪਾਇਆ ਗਿਆ ਜੀ ਆਉਣ ਵਾਲੇ ਸਮੇਂ ਚ ਜੋ ਆਪਣੇ ਤਿਉਹਾਰ ਆ ਰਹੇ ਆ ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣਗੇ